ਪਾਰਟੀ ਦੇ ਦਿਓ ਵਿਆਹ ਦੀ, ਪੱਕਾ ਪੱਕਾ।
ਨਿਕਾਹ ਕਰਾ ਲਿਆ ਅਸੀਂ, ਨਿਕਾਹ ਕਰਾ ਲਿਆ ਵਾ ਤੇ ਬਾਕੀ ਦਰਬਾਰ 'ਚ ਤੇ ਜੇ ਪਾਰਟੀ ਕੋਈ ਨਹੀਂ ਕੀਤੀ, ਸਾਰਿਆਂ ਨੇ ਪਾਰਟੀ ਕਰਾਂਗੇ, ਪੱਕਾ ਵਾਦਾ। ਨਿਕਾਹ ਕਰਾਇਆ ਉਹਦਾ ਪੱਕਾ। ਟਿੱਡਾ ਹੈ।
ਨਾ ਚਲੋ, ਕਾਹਨੂੰ ਆਪਾਂ ਫੂਕਣੇ ਕਿਸੇ ਦੇ ਕਾਲਜੇ, ਹਨਾ।
ਇਹ ਦੁਨੀਆ।
ਸਾਡੇ ਕੋਲ ਨਾ ਮਾਲਾ ਸੀ ਇੱਕ ਮੋਤੀਆਂ ਵਾਲੀ, ਤੇ ਮਾਲਾ ਬਾਹਲੀ ਸੋਹਣੀ ਸੀਗੀ, ਬਾਹਲੀ ਰੱਜ ਕੇ ਸੋਹਣੀ ਸੀ।
ਹੂੰ ਹੂੰ
ਮੈਂ ਸਦਕੇ ਜਾਵਾਂ ਉਸ ਮਾਲਾ ਦੇ, ਇੰਨੀ ਚਮਕਦੀ ਸੀ ਨਾ ਮਾਲਾ। ਬਸ ਨਾ ਗਲਤੀ ਨਾਲ ਨਾ ਉਹਦੇ ਵਿੱਚ ਇੱਕ ਮੋਤੀ ਪੈ ਗਿਆ ਸੀ ਗਲਤ, ਤੇ ਉਹ ਫਿਰ ਨਾ ਮਸੀ ਉਸ ਮਾਲਾ 'ਚ ਨਾ ਇੱਕ ਦਿਨ ਧਿਆਨ ਗਿਆ ਵੀ ਸਾਰੇ ਮੋਤੀ ਚਮਕੀ ਜਾਂਦੇ ਆ, ਤੇ ਇਹ 'ਚੋਂ ਇੱਕ ਮੋਤੀ ਗਲਿਆ ਜਿਹਾ ਕਾਹਨੂੰ ਆ, ਵੀ ਉਹ ਤਾਂ ਜੇ ਉਹ ਗਲਿਆ ਤਾਂ ਸਾਰਿਆਂ ਨੂੰ ਗਾਲ ਦੂ, ਹਨਾ।
ਗਲਤ। ਖਰਾਬ ਜਿਹਾ।
ਤਾਂ ਉਸ ਕਰਕੇ ਫਿਰ ਧਾਗੇ ਨੂੰ ਤੋੜਿਆ ਤੇ ਉਹ ਵਿੱਚੋਂ ਮੋਤੀ ਕੱਢਿਆ।
ਇਹ ਧਾਗਾ ਟੁੱਟ ਗਿਆ ਸੀਗਾ, ਧਾਗਾ ਟੁੱਟ ਗਿਆ ਸੀਗਾ ਤੇ ਮਾਲਾ ਵਿਖਰ ਗਈ ਸੀ।
ਹੈਂ? ਨਹੀਂ, ਆਪਾਂ ਹੀ ਤੋੜਿਆ।
ਹਾਂ,
ਹਾਂ, ਤੇ ਫਿਰ ਉਹ ਮਾਲਾ ਉਹ ਚੋਂ ਇੱਕ ਮੋਤੀ ਜਿਹੜਾ ਨਗ ਸੀ ਉਹ ਕੱਢਤਾ, ਮੋਤੀ ਜਿਹੜਾ ਸੀਗਾ ਉਹ ਕੱਢਤਾ, ਤੇ ਜਿਹੜੇ ਬਾਕੀ ਮੋਤੀ ਸੀਗੇ ਉਹਨਾਂ ਦੀ ਮੈਂ ਦੁਬਾਰਾ ਫਿਰ ਮਾਲਾ ਜੋੜਤੀ।
ਕੱਢਤਾ ਤੇ ਸਾਰੇ ਮੋਤੀ ਸਾਡੇ ਨਾਲ ਜੁੜ ਗਏ ਜਿਹੜੇ ਚੰਗੇ ਸੀਗੇ, ਸਾਰੇ ਜੁੜ ਗਏ।
ਦੀਦੀ ਕਿਸਮਤ ਵਾਲਾ ਸੁਣਾ ਦਿਓ। ਅੱਛਾ ਜੀ, ਤਾਂ ਮੇਰੇ ਨਾਲ ਬੋਲੀ ਕਿਸਮਤ ਜੋੜ।
ਕਿਹੜਾ?
ਜਦ ਮੈਂ ਕਿਸੇ ਹੋਰ ਦੀ ਹੋ ਚੁੱਕੀ, ਜਦ ਮੈਂ ਮੇਰਾ ਸਭ ਕੁਝ ਖੋ ਚੁੱਕੀ, ਇਹ ਕੀ ਲੈ ਆਇਆ ਏ ਮੇਰੀ ਜ਼ਿੰਦਗੀ ਦੇ ਵਿੱਚ ਤੂੰ। ਅੱਗੇ ਭੁੱਲ ਗਈ।
ਜਾਂ ਤਾਂ ਤੂੰ ਪਹਿਲਾਂ ਹੀ ਆ ਜਾਂਦਾ, ਜਾਂ ਤਾਂ ਤੂੰ ਆਉਂਦਾ।
ਹਾਏ, ਕੈਸਾ ਸੁਰ। ਨਹੀਂ, ਇਹ ਕਿਸ ਮੋੜ ਤੇ ਆਇਆ ਏ ਮੇਰੀ ਜ਼ਿੰਦਗੀ ਦੇ ਵਿੱਚ ਤੂੰ।
ਮੈਨੂੰ ਗਾਉਣਾ ਨਹੀਂ ਆਉਂਦਾ ਯਾਰ। ਮੈਂ ਤੇ ਆਇਆ ਏ ਮੇਰੀ ਜ਼ਿੰਦਗੀ ਦੇ ਵਿੱਚ ਤੂੰ।
ਵਾਹ ਵਾਹ ਵਾਹ।